ਜੇ ਤੁਹਾਨੂੰ ਕੋਈ ਇਨਕੁਆਇਰੀ ਲਵਾਈ ਆ ਜਾਂ ਗੱਲਬਾਤ ਕੀਤੀ ਆ, ਕੀ ਤੁਸੀਂ ਬਿਨਾਂ ਨੋਟਿਸ ਭੇਜੇ, ਬਿਨਾਂ ਜਾਣਕਾਰੀ ਦਿੱਤੇ, ਬਿਨਾਂ ਰਿਕਾਰਡ ਮੰਗਿਆ ਕਿਸੇ ਨੂੰ ਸਸਪੈਂਡ ਕਰ ਸਕਦੇ ਜੀ? ਤੁਸੀਂ ਮੈਨੂੰ ਸਸਪੈਂਡ ਕਰਕੇ ਮੇਰੀ ਸ਼ਾਖ ਨੂੰ ਖਰਾਬ ਕੀਤਾ। ਮੈਨੂੰ ਲੋਕਾਂ ਨੇ ਵੋਟਾਂ ਪਾ ਕੇ ਚੁਣਿਆ ਪਿੰਡ ਦੇ ਵਿੱਚ। ਜਿਹੜਾ ਮੈਂ ਚਾਲੀ ਪੰਤਾਲੀ ਲੱਖ ਰੁਪਏ ਜਿਹੜਾ ਆਇਆ ਵਾ, ਇਹ ਮੈਂ ਖਰਚਾ ਆਪਣੇ ਪਿੰਡ ਨਗਰ ਦੇ ਕੰਮਾਂ ਤੇ, ਠੀਕ ਆ। ਬਾਕੀ ਪੰਤਾਲੀ ਛਿਆਲੀ ਲੱਖ ਦਾ ਹਿਸਾਬ ਮੈਨੂੰ ਨਹੀਂ ਪਤਾ, ਇਹ ਪਿੱਛੇ ਬਲਾਕ ਵਾਲਿਆਂ ਨੂੰ ਪੁੱਛੋ, ਸੈਕਟਰੀਆਂ ਨੂੰ ਪੁੱਛੋ, ਕਿਹੜੀਆਂ ਇਹਨਾਂ ਨੇ ਕੰਪ- ਫਰਮਾਂ 'ਚ ਪਾਇਆ ਵਾ। ਮੇਰੇ ਤੋਂ ਐਮਐਲਏ ਨੇ ਹਿੱਸਾ ਮੰਗਿਆ ਇਹ ਤੇ ਮੈਂ ਦੇਣਾ ਕਾਹਦਾ? ਐਮਐਲਏ ਜਿਹੜਾ ਇਮਾਨਦਾਰ, ਬਿਲਕੁਲ ਸਾਫ਼ ਛਵੀ ਵਾਲਾ ਬੰਦਾ ਵਾ। ਮੈਂ ਤੁਹਾਨੂੰ ਦੱਸਿਆ ਵੀ ਬ- ਬੇਗੁਨਾਹ ਨੂੰ ਉਹਨੂੰ ਅੰਦਰ ਤਾੜ ਦਿੱਤਾ ਵਾ।
ਤੁਸੀਂ ਦੇਖ ਰਹੇ ਹੋ Great Punjab TV, ਮੈਂ ਤੁਹਾਡਾ ਆਪਣਾ ਦਲਜੀਤ ਸਿੰਘ। ਇਸ ਵਕਤ ਅਸੀਂ ਮੌਜੂਦ ਹਾਂ ਤਰਨਤਾਰਨ ਜ਼ਿਲ੍ਹੇ ਦੇ ਹਲਕਾ ਖਡੂਰ ਸਾਹਿਬ ਦੇ ਕਸਬਾ ਚੋਹਲਾ ਸਾਹਿਬ ਵਿਖੇ, ਜਿੱਥੋਂ ਦੇ ਸਰਪੰਚ ਜਿਹੜੇ ਨੇ ਕੇਵਲ ਕ੍ਰਿਸ਼ਨ ਨਈਅਰ, ਕੇਵਲ ਚੋਹਲਾ ਨੂੰ ਜਿਹੜਾ ਪ੍ਰਸ਼ਾਸਨ ਦੇ ਵੱਲੋਂ ਛਿਆਸੀ ਲੱਖ ਦੇ ਗਬਨ ਦੇ ਦੋਸ਼ ਦੇ ਤਹਿਤ ਸਸਪੈਂਡ ਕਰ ਦਿੱਤਾ ਗਿਆ। ਤਾਂ ਅਸੀਂ ਉਹਨਾਂ ਦੇ ਘਰ ਦੇ ਵਿੱਚ ਪਹੁੰਚੇ ਹਾਂ। ਪ੍ਰਸ਼ਾਸਨ ਦੇ ਵੱਲੋਂ ਜਿਹੜੀ ਕਾਰਵਾਈ ਕੀਤੀ ਗਈ ਹੈ, ਤੁਸੀਂ ਉਸ ਤੇ ਅ, ਤੁਹਾਡਾ ਪੱਖ ਕੀ ਹੈ ਜੀ?
ਵੇਖੋ ਜੀ, ਤੁਹਾਨੂੰ ਮੈਂ ਤੁਹਾਡੇ ਮਾਧਿਅਮ ਰਾਹੀਂ ਪੁੱਛਣਾ ਚਾਹੁੰਦਾ, ਪ੍ਰਸ਼ਾਸਨ ਨੂੰ ਪੁੱਛਣਾ ਚਾਹੁੰਦਾ ਵਾਂ, ਕੀ ਤੁਸੀਂ ਬਿਨਾਂ ਨੋਟਿਸ ਭੇਜੇ, ਨੋਟਿਸ ਦੇ ਚਾਰ ਪੰਜ ਭੇਜਣੇ ਪੈਂਦੇ ਆ, ਜੇ ਤੁਹਾਨੂੰ ਕੋਈ ਇਨਕੁਆਇਰੀ ਲਵਾਈ ਆ ਜਾਂ ਗੱਲਬਾਤ ਕੀਤੀ ਆ, ਕੀ ਤੁਸੀਂ ਬਿਨਾਂ ਨੋਟਿਸ ਭੇਜੇ, ਬਿਨਾਂ ਜਾਣਕਾਰੀ ਦਿੱਤੇ, ਬਿਨਾਂ ਰਿਕਾਰਡ ਮੰਗਿਆ ਕਿਸੇ ਨੂੰ ਸਸਪੈਂਡ ਕਰ ਸਕਦੇ ਜੀ? ਤੁਸੀਂ ਮੈਨੂੰ ਸਸਪੈਂਡ ਕਰਕੇ ਮੇਰੀ ਸ਼ਾਖ ਨੂੰ ਖਰਾਬ ਕੀਤਾ। ਮੈਨੂੰ ਲੋਕਾਂ ਨੇ ਵੋਟਾਂ ਪਾ ਕੇ ਚੁਣਿਆ ਪਿੰਡ ਦੇ ਵਿੱਚ, ਲੋਕਾਂ ਨੇ ਮੇਰੇ ਤੇ ਯਕੀਨ ਕੀਤਾ ਵਾ। ਹੁਣ ਲੋਕਾਂ ਨੂੰ ਮੈਂ ਕੀ ਦੱਸੋ ਜੀ ਵੀ ਇੱਥੇ ਮੈਂ ਜਵਾਬ ਦਊਂਗਾ, ਦੱਸੋ ਹੈ? ਪਰ ਇਹ ਜ਼ਰੂਰ ਮੈਂ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ ਵਾਂ, ਤੁਸੀਂ ਛਿਆਸੀ ਲੱਖ ਰੁਪਏ ਦਾ ਗਬਨ ਦਾ ਮੇਰੇ ਤੇ ਦੋਸ਼ ਲਾਇਆ, ਤੁਸੀਂ ਹੁਣੇ ਬੋਲੇ ਜੋ ਇਹਨਾਂ ਨੇ ਬੋਲਿਆ ਵਾ ਮੀਡੀਆ ਦੇ ਵਿੱਚ ਜਾਂ ਏਡੀਸੀ ਵਧੀਕ ਨੇ ਮੇਰੇ ਤੇ ਗਬਨ ਦਾ ਛਿਆਸੀ ਲੱਖ ਦਾ ਦੋਸ਼ ਲਾਇਆ ਵਾ। ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ, ਮੇਰੇ ਕਾਰਜਕਾਲ ਦੌਰਾਨ ਸਿਰਫ ਚਾਲੀ ਪੰਤਾਲੀ ਲੱਖ ਰੁਪਇਆ ਜਿਹੜਾ ਵਾ ਉਹ ਆਇਆ ਵਾ, ਮੈਨੂੰ ਸਾਲ ਸਵਾ ਸਾਲ ਬਣੇ ਨੂੰ ਹੋਇਆ ਸਰਪੰਚ ਨੂੰ, ਠੀਕ ਆ। ਬਾਕੀ ਪੰਤਾਲੀ ਛਿਆਲੀ ਲੱਖ ਦਾ ਹਿਸਾਬ ਮੈਨੂੰ ਨਹੀਂ ਪਤਾ, ਇਹ ਪਿੱਛੇ ਬਲਾਕ ਵਾਲਿਆਂ ਨੂੰ ਪੁੱਛੋ, ਸੈਕਟਰੀਆਂ ਨੂੰ ਪੁੱਛੋ, ਕਿਹੜੀਆਂ ਇਹਨਾਂ ਨੇ ਕੰਪ- ਫਰਮਾਂ 'ਚ ਪਾਇਆ ਵਾ। ਜਿਹੜੀਆਂ ਫਰਮਾਂ 'ਚ ਪਾਇਆ ਉਹਨਾਂ ਦਾ ਹਿਸਾਬ ਉਹਨਾਂ ਤੋਂ ਮੰਗੋ ਨਾ, ਮੇਰੇ ਤੋਂ ਕਾਹਦਾ ਹਿਸਾਬ ਮੰਗਦੇ ਜੇ? ਜਿਹੜਾ ਮੈਂ ਚਾਲੀ ਪੰਤਾਲੀ ਲੱਖ ਰੁਪਇਆ ਜਿਹੜਾ ਆਇਆ ਵਾ, ਇਹ ਮੈਂ ਖਰਚਾ ਆਪਣੇ ਪਿੰਡ ਨਗਰ ਦੇ ਕੰਮਾਂ ਤੇ, ਗਲੀਆਂ ਤੇ, ਨਾਲੀਆਂ ਤੇ, ਸੀਵਰੇਜ ਤੇ, ਸਟਰੀਟ ਲਾਈਟਾਂ ਤੇ, ਅਹ ਆਪਣਾ ਅਹ ਬੋਰ ਕਰਾਏ ਆ ਬੰਬੀਆਂ ਦੇ, ਇੱਥੇ ਕਰਾਏ ਸਟੇਡੀਅਮ ਦੇ ਵਿੱਚ, ਬੱਸ ਸਟੈਂਡ ਦੇ ਵਿੱਚ ਬਾਥਰੂਮ ਬਣਾਏ ਆ, ਬਾਜ਼ਾਰ ਦੇ ਵਿੱਚ ਬਾਥਰੂਮ ਬਣਾਏ ਆ। ਅਜੇ ਫਰਮਾਂ ਦੇ ਵਿੱਚ ਪੈਸੇ ਪਏ ਵੀ ਆ ਕੁਝ, ਹੌਲੀ ਹੌਲੀ ਕਢਵਾ ਕੇ ਸਮਾਨ ਲਿਆ ਰਹੇ ਆ ਉਹਨਾਂ ਤੋਂ, ਸਮਾਨ ਲਿਆ ਲਿਆ ਕੇ ਕੰਮ ਕਰਾ ਰਹੇ ਆ। ਅਜੇ ਮੇਰਾ ਕਿਹੜਾ ਕੋਈ ਸਮਾਂ ਪੂਰਾ ਹੋ ਗਿਆ? ਮੇਰੀ ਤੇ ਟਰਮ ਅਜੇ ਪੂਰੀ ਹੋਈ ਨਹੀਂ, ਪੰਜ ਸਾਲ ਦੀ ਮੇਰੀ ਟਰਮ, ਅਜੇ ਇੱਕ ਸਾਲ ਸਵਾ ਸਾਲ ਹੋਇਆ ਵਾ। ਤੁਸੀਂ ਪਹਿਲਾਂ ਹੀ ਮੈਨੂੰ ਇਹ ਮੁਅੱਤਲ ਕਰਕੇ ਰੱਖ ਦਿੱਤਾ। ਦੱਸੋ ਮੇਰਾ ਕਸੂਰ ਕੀ ਆ? ਇਹਦੇ ਪਿੱਛੇ ਕੀ ਆ? ਕਿਹਦੀ ਸ਼ਹਿ ਆ? ਕਿਹਦਾ ਸਿਆਸੀ ਰੰਜਿਸ਼ ਮੇਰੇ ਨਾਲ ਖੇਡੀ ਗਈ ਆ? ਮੈਨੂੰ ਇਹਦਾ ਜਵਾਬ ਚਾਹੀਦਾ ਜੀ।
ਕਿ ਕਿਸ ਤਰੀਕੇ ਨਾਲ ਤੁਸੀਂ ਕਿਰਾਏ ਤੇ ਰਹਿ ਰਹੇ ਹੋ? ਅਸੀਂ ਪਿੰਡ ਚ ਆਏ, ਪਤਾ ਲੱਗਾ।
ਵੇਖੋ ਜੀ, ਮੈਂ ਤਾਂ ਵੈਸੇ ਸਰਪੰਚ ਚੁਣਿਆ ਗਿਆ ਵਾਂ। ਲੋਕ ਕਹਿੰਦੇ ਆ ਵੀ ਸਰਪੰਚ ਜਦੋਂ ਸਰਪੰਚ ਬਣ ਜਾਂਦਾ, ਪਤਾ ਨਹੀਂ ਕਿੱਥੋਂ ਪੈਸੇ ਆਏ ਨੇ ਇਹਨਾਂ ਤੋਂ, ਇਹਨਾਂ ਕੋਠੀਆਂ ਪਾ ਲਈਆਂ, ਉਹ ਕਰ ਲੈਣੀਆਂ। ਮੇਰੀ ਕੋਠੀ ਤੁਸੀਂ ਇੱਕ ਵੀ ਚੋਹਲਾ ਸਾਹਿਬ ਦੇ ਵਿੱਚ।
ਲੱਭ ਕੇ ਵਿਖਾ ਦਿਓ ਕਿੰਨੀਆਂ ਮੇਰੇ ਕੋਟੇ, ਜਿੱਥੇ ਵੀ ਚੋਹਲਾ ਸਾਹਿਬ ਤੋਂ ਬਾਹਰ ਵੀ ਕਿਤੇ ਵੇਖ ਲਓ। ਕਈ ਬਹੁਤੀ ਇਹ ਕਹਿੰਦੇ ਹੋਣਗੇ ਇਹਨੇ ਭੱਜ ਜਾਣਾ, ਨਹੀਂ ਉਹ ਕਰ ਲੈਣਾ। ਦੇਖੋ, ਅੱਜ ਵੀ ਰੱਬ ਨੂੰ ਜਾਣਦੇ ਨਹੀਂ। ਮੈਂ ਵੋਟਾਂ ਤੋਂ ਪਹਿਲਾਂ ਵੀ ਕਿਹਾ ਸੀ ਵੀ ਮੈਂ ਤੁਹਾਡੇ ਵਿੱਚ ਹੀ ਰਹਿਣਾ, ਚੌਵੀ ਘੰਟੇ ਦਰਵਾਜ਼ਾ ਖੁੱਲ੍ਹਾ ਰਹੂਗਾ, ਜਦੋਂ ਮਰਜ਼ੀ ਆਓ। ਪਤਾ ਨਹੀਂ ਮੈਂ ਹਜ਼ਾਰਾਂ ਹੀ ਸਾਡੇ ਫਾਰਮ ਜਿਹੜੇ ਉਹ ਸਾਈਨ ਕਰ ਦਿੱਤੇ ਆ, ਮੈਂ ਕਿਸੇ ਨੂੰ ਮੋੜਿਆ ਨਹੀਂ ਆ। ਜਦੋਂ ਵੀ ਆਉਂਦਾ, ਮੈਂ ਕਿਹਾ ਪਹਿਲਾਂ ਚਾਹ ਪੀਓ, ਫਿਰ ਸਾਈਨ ਕਰਦੇ ਆ। ਪੁੱਛ ਲਓ ਸਾਰੇ ਪਿੰਡ ਵਾਸੀਆਂ ਨੂੰ। ਦੇਖੋ, ਇਹ ਆ ਵੀ ਤੁਸੀਂ ਮੇਰੇ ਕੋਠੀਆਂ ਵੇਖ ਲਓ ਕਿੱਥੇ ਕਿੱਥੇ ਬਣਾਈਆਂ ਵਾ, ਮੇਰੀ ਫੋਰਚੂਨਰ ਗੱਡੀ ਵੇਖ ਲਓ ਕਿੱਥੇ ਆ। ਜੇ ਮੈਂ ਖਾਦੇ ਹੁੰਦੇ ਪੈਸੇ, ਗਬਨ ਕੀਤਾ ਹੁੰਦਾ ਤਾਂ ਮੈਂ ਗੱਡੀਆਂ ਤੇ ਨਾ ਘੁੰਮਦਾ, ਆਹ ਹਾਲਤ ਹੁੰਦੀ ਮੇਰੀ। ਅੱਜ ਤੁਸੀਂ ਵੇਖਿਆ, ਤੁਸੀਂ ਪਿੰਡ ਚੋਂ ਪਤਾ ਕਰਕੇ ਆਏ ਜੋ, ਮੇਰੇ ਮੂੰਹੋਂ ਕੀ ਸੁਣਨਾ, ਮੈਂ ਕਿਰਾਏ ਦੇ ਮਕਾਨ 'ਚ ਰਹਿ ਰਿਹਾ ਵਾਂ ਤੁਹਾਡੇ ਸਾਹਮਣੇ। ਦੇਖੋ, ਆਪਾਂ ਗਰੀਬੀ ਦਾ ਵੀ ਨਾ ਕੱਟਣਾ ਆ, ਕਿਉਂਕਿ ਮੈਨੂੰ ਪਤਾ ਵਾ ਲੋਕਾਂ ਵੋਟਾਂ ਪਾਈਆਂ, ਮੈਂ ਰੁਪਈਏ ਰੁਪਈਏ ਦਾ ਹਿਸਾਬ ਦੇਂਦਾ ਨਾ ਲੋਕਾਂ ਦਾ। ਜੇ ਮੈਂ ਚਾਲੀ ਪੰਤਾਲੀ ਲੱਖ ਰੁਪਈਆ ਖਾਤੇ 'ਚੋਂ ਆਇਆ ਵਾ ਤੇ ਉਹਦਾ ਕੰਮ ਵੀ ਹੋਏ ਆ, ਤੇ ਜਿਹੜੇ ਉਤਲੇ ਪੰਤਾਲੀ ਛਿਆਲੀ ਲੱਖ ਰੁਪਈਆ ਉਹਨਾਂ ਨੇ ਕਿੱਥੇ ਖਾਧਾ, ਕਿੱਥੇ ਨਹੀਂ ਖਾਧਾ, ਇਹ ਸੈਕਟਰੀ ਬੀਡੀਓ ਨੂੰ ਉਹਨਾਂ ਨੂੰ ਪੁੱਛੋ। ਬਾਕੀ ਮੈਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਵੀ ਬੜਾ ਧੰਨਵਾਦ ਕਰੂੰਗਾ। ਉਹਨਾਂ ਨੇ ਵੀ ਪੰਜਾਹ ਲੱਖ ਰੁਪਈਏ ਦਾ ਚੈੱਕ ਜਿਹੜਾ ਵਾ ਉਹ ਸਾਡੇ ਇਤਿਹਾਸਕ ਨਗਰ ਚੋਹਲਾ ਸਾਹਿਬ ਨੂੰ ਦਿੱਤਾ, ਕਿਉਂਕਿ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ ਸਮਾਗਮ ਹੋ ਕੇ ਲੰਘੇ ਆ, ਉਦੋਂ ਉਹਨਾਂ ਨੇ ਮੈਨੂੰ ਸੱਦ ਕੇ ਧੂਰੀ ਪੰਜਾਹ ਲੱਖ ਰੁਪਈਏ ਦਾ ਚੈੱਕ ਉਹਨਾਂ ਨੇ ਦਿੱਤਾ ਵਾ। ਤੇ ਉਹ ਜਿਹੜਾ ਪੰਜਾਹ ਲੱਖ ਰੁਪਈਆ ਖਾਤੇ ਦੇ ਵਿੱਚ ਐਕਸਿਸ ਬੈਂਕ ਦੇ ਵਿੱਚ ਅਜੇ ਉਹਦੇ ਦਾ ਉਦਾਂ ਪਿਆ, ਇੱਕ ਰੁਪਈਆ ਵਿੱਚੋਂ ਨਹੀਂ ਖਰਚਿਆ। ਇਹਨਾਂ ਨੂੰ ਇਹ ਆ ਵੀ ਉਹ ਪੰਜਾਹ ਲੱਖ ਰੁਪਈਆ ਆਇਆ ਵਾ, ਇਹਨੂੰ ਪਾਸੇ ਕਰ ਦੋ, ਉਹਨੂੰ ਕਿਸੇ ਨਾ ਕਿਸੇ ਹਿਸਾਬ ਨਾਲ ਡਾਵਾਂਗੇ, ਪ੍ਰਬੰਧਕ ਲਾ ਕੇ ਗਲਤ ਆ।
ਚੋਹਲਾ ਸਾਹਿਬ, ਫੇਸਬੁੱਕ ਦੀਆਂ ਕੁਝ ਆਪੋਜੀਸ਼ਨ ਦੀਆਂ ਪੋਸਟਾਂ ਵੀ ਸਾਹਮਣੇ ਆਈਆਂ, ਜਿਸ ਦੇ ਵਿੱਚ ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਕਿ ਸਰਪੰਚ ਨੂੰ ਮੁਅੱਤਲ ਇਸ ਕਰਕੇ ਕੀਤਾ ਗਿਆ ਕਿ ਉਹਨੇ ਐਮਐਲਏ ਨੂੰ ਹਿੱਸਾ ਨਹੀਂ ਦਿੱਤਾ।
ਮੇਰੇ ਤੋਂ ਐਮਐਲਏ ਨੇ ਹਿੱਸਾ ਮੰਗਿਆ ਇਹ ਤੇ ਮੈਂ ਦੇਣਾ ਕਾਹਦਾ? ਐਮਐਲਏ ਜਿਹੜਾ ਇਮਾਨਦਾਰ, ਬਿਲਕੁਲ ਸਾਫ਼ ਛਵੀ ਵਾਲਾ ਬੰਦਾ ਵਾ। ਮੈਂ ਤੁਹਾਨੂੰ ਦੱਸਿਆ ਵੀ ਬੇਗੁਨਾਹ ਨੂੰ ਉਹਨੂੰ ਅੰਦਰ ਤਾੜ ਦਿੱਤਾ ਵਾ, ਕੋਈ ਇਹਦਾ ਦੋਸ਼ ਨਹੀਂ ਹੈਗਾ। ਐਮਐਲਏ ਨੇ ਇੱਕ ਰੁਪਈਆ ਵੀ ਕਿਸੇ ਤੋਂ ਨਹੀਂ ਮੰਗਿਆ। ਮੈਂ ਇੱਥੇ ਬੈਠਾ ਵਾਂ, ਸਹੁੰ ਖਾ ਕੇ ਕਹਿੰਦਾ ਮੈਂ ਅਜੇ ਤੱਕ ਜੀ ਐਮਐਲਏ ਨੇ ਮੇਰੇ ਕੋਲ ਰੁਪਈਆ ਵੀ ਮੰਗਿਆ ਹੋਵੇ।
ਜੇ ਪ੍ਰਸ਼ਾਸਨ ਦੀ ਇਹ ਹੁਣ ਤੁਸੀਂ ਜਾਂਚ ਦੀ ਮੰਗ ਕਰ ਕਰ ਰਹੇ ਹੋ, ਜੇ ਜਾਂਚ ਹੁੰਦੀ ਆ, ਕੇਵਲ ਕ੍ਰਿਸ਼ਨ ਨਈਅਰ ਜੇ ਉਹਦੇ ਵਿੱਚ ਦੋਸ਼ੀ ਪਾਇਆ ਜਾਂਦਾ, ਉਹਦੀ ਪੰਚਾਇਤ ਦੋਸ਼ੀ ਪਾਈ ਜਾਂਦੀ ਆ, ਤਾਂ ਫਿਰ ਉਹ ਸਜ਼ਾ ਭੁਗਤਣ ਲਈ ਤਿਆਰ ਨੇ?
ਮੈਂ ਕਿਹਾ ਇਨਕੁਆਇਰੀਆਂ ਕਰੋ, ਮੈਂ ਸਜ਼ਾ ਭੁਗਤਣ ਲਈ ਤਿਆਰ ਹਾਂ। ਜੇ ਕੰਮ ਮੈਂ ਜਿੰਨਾ ਕਰਾਇਆ ਚੈੱਕ ਕਰੋ, ਹਾਂਜੀ ਮੈਂ ਵੱਧ ਕਰਾਇਆ ਹੋਊਗਾ, ਸ਼ਾਇਦ ਘੱਟ ਨਹੀਂ ਕਰਾਇਆ ਹੋਊਗਾ। ਜੇ ਤੁਹਾਨੂੰ ਇਨਕੁਆਇਰੀਆਂ ਦੇ ਵਿੱਚੋਂ, ਕੰਮ ਦੇ ਵਿੱਚੋਂ ਲੱਗਦਾ ਵਾ ਵੀ ਕੋਈ ਘਾਟਾ ਵਾਧਾ ਹੈਗਾ, ਉਹਦਾ ਮੈਂ ਦੇਣਦਾਰ ਹਾਂ ਜੀ। ਮੇਰੀ ਪੰਚਾਇਤ ਮੇਰੇ ਨਾਲ ਖੜੀ ਆ, ਮੇਰਾ ਸਾਰਾ ਪਿੰਡ ਮੇਰੇ ਨਾਲ ਖੜਾ, ਗਵਾਹੀਆਂ ਦਊਗਾ। ਮੈਂ ਸਮੇਂ-ਸਮੇਂ ਤੇ ਕੰਮ ਕਰਦਾ ਰਿਹਾ ਜੀ ਤੇ ਕਰਦਾ ਵੀ ਰਹੂੰਗਾ। ਠੀਕ ਆ ਜੀ, ਭਾਵੇਂ ਮੈਂ ਸਰਪੰਚ ਰਵਾਂ ਭਾਵੇਂ ਨਾ ਰਵਾਂ, ਮੈਂ ਪਿੰਡ ਦਾ ਸੇਵਾਦਾਰ ਜ਼ਰੂਰ ਬਣ ਕੇ ਰਹੂੰਗਾ। ਠੀਕ ਆ, ਮੈਂ ਬਲਾਕ ਵਾਲਿਆਂ ਨੂੰ ਹਿਸਾਬ ਕੀ ਪੁੱਛ ਲਿਆ, ਮੈਂ ਇਹਨਾਂ ਨੂੰ ਦੁਕਾਨਾਂ ਦਾ ਰਿਕਾਰਡ ਕੀ ਪੁੱਛ ਲਿਆ ਵੀ ਦੁਕਾਨਾਂ ਦਾ ਰਿਕਾਰਡ ਦਿਓ ਮੈਨੂੰ, ਕੀ ਹਿਸਾਬ ਆ, ਤੁਸੀਂ ਪਗੜੀ ਤੇ ਦਿੱਤੀਆਂ ਵਾ, ਇਹਦਾ ਕਿਰਾਇਆ ਕਿੱਥੇ ਜਮ੍ਹਾਂ ਕੀਤਾ, ਕੀ ਹੋਇਆ ਵਾ, ਇਹ ਮੇਰੀ ਪੰਚਾਇਤ ਦਾ ਰਿਕਾਰਡ ਦਿਓ, ਪਿਛਲੀ ਪੰਚਾਇਤ ਦਾ ਰਿਕਾਰਡ ਦਿਓ। ਮੈਂ ਵਾਰ-ਵਾਰ ਡੇਢ ਸਾਲ ਦਾ ਰਿਕਾਰਡ ਹੀ ਪੁੱਛਣ ਦਿਆਂ ਵਾਂ, ਇਹਨਾਂ ਅਜੇ ਤੱਕ ਰਿਕਾਰਡ ਨਹੀਂ ਦਿੱਤਾ, ਇੱਥੇ ਪਿਆ ਜੇ ਉੱਥੇ ਪਿਆ, ਨਾ ਮੈਨੂੰ ਸਟਾਕ ਰਜਿਸਟਰ, ਨਾ ਮੇਰੀ ਕੈਸ਼ ਬੁੱਕ, ਮੈਨੂੰ ਪੈਂਤੀ ਤਰ੍ਹਾਂ ਦਾ ਰਿਕਾਰਡ ਇਹਨਾਂ ਦਿੱਤਾ ਹੀ ਨਹੀਂ ਆ। ਇਸੇ ਕਰਕੇ ਮੈਨੂੰ ਲੱਗਦਾ ਵਾ ਮੇਰੇ ਨਾਲ ਇਹਨਾਂ ਨੇ ਰੰਜਿਸ਼ ਖੇਡੀ ਆ ਤੇ ਇਹਨਾਂ ਨੇ ਮੇਰੇ ਤੇ ਕਾਰਵਾਈ ਕਰਾਤੀ।
ਪਾਰਟੀ ਦੇ ਵੱਲੋਂ ਕੋਈ ਸਾਥ ਮਿਲ ਰਿਹਾ ਹੈ ਵੀ ਕੇਵਲ ਕ੍ਰਿਸ਼ਨ ਨਈਅਰ ਦੇ ਨਾਲ ਖੜੇ ਆ, ਕੋਈ ਸਾਥ ਮਿਲ ਰਿਹਾ ਪਿੰਡ ਵਾਸੀਆਂ ਦਾ ਕਿ ਨਹੀਂ?
ਬਿਲਕੁਲ ਬਿਲਕੁਲ, ਸਾਰੇ ਪਿੰਡ ਵਾਸੀ ਮੇਰੇ ਨਾਲ ਖੜੇ ਆ ਜੀ। ਜਿੰਨੇ ਵੀ ਹਲਕਾ ਖਡੂਰ ਸਾਹਿਬ ਦੇ ਸਰਪੰਚ, ਹਲਕੇ ਤੋਂ ਬਾਹਰ ਦੇ ਵੀ ਸਰਪੰਚ ਆ, ਉਹਨਾਂ ਨੇ ਮੇਰੇ ਨਾਲ ਹਮਦਰਦੀ ਪ੍ਰਗਟਾਈ ਜਾਂਦੇ, ਸਾਨੂੰ ਪਤਾ ਹੀ ਆ ਤੂੰ ਏਦਾਂ ਦਾ ਹੈਗਾ ਹੀ ਨਹੀਂ ਆ।
ਆਂਦਾ ਸਾਡੇ ਨਾਲ ਹੀ ਰਹੇ, ਅਸੀਂ ਇਕੱਠੇ ਰਹੇ ਆ। ਆਂਦਾ ਸਾਨੂੰ ਪਤਾ ਹੀ ਆ ਤੂੰ ਪੈਸੇ ਖਾਣ ਵਾਲਾ ਨਹੀਂ ਹੈਗਾ, ਅਸੀਂ ਤੇਰੇ ਨਾਲ ਵਾ, ਚੌਵੀ ਘੰਟੇ ਤੇਰੇ ਨਾਲ, ਜਿੱਥੇ ਕਹਾਂਗੇ ਤੇਰੇ ਨਾਲ ਚੱਲਾਂਗੇ। ਕੱਲ ਮੈਂ ਡੀਸੀ ਸਾਹਿਬ ਤੇ ਵੀ ਜਾ ਕੇ ਉੱਥੇ ਮਿਲਣਾ ਵਾ, ਉਹਨਾਂ ਨੂੰ ਪੁੱਛਣਾ ਵਾ ਮੇਰਾ ਕਸੂਰ ਦੱਸੋ ਡੀਸੀ ਸਾਹਿਬ ਕੀ ਆ। ਮੇਰੇ ਨਾਲ ਸਾਰੇ ਸਰਪੰਚ ਵੀ ਜਾਣਗੇ, ਮੋਹਤਬਾਰ ਬੰਦੇ ਵੀ ਜਾਣਗੇ, ਮੇਰੇ ਪਿੰਡ ਦੇ ਸਾਰੇ ਸਾਥੀ ਜਾਣਗੇ, ਮੇਰੇ ਪੰਚਾਇਤ ਮੈਂਬਰ ਵੀ ਜਾਣਗੇ। ਮੈਂ ਪੁੱਛੂੰਗਾ ਜਾ ਕੇ, ਮੇਰਾ ਦੋਸਤ ਦੱਸੋ ਕਿ ਤੁਸੀਂ ਨੋਟਿਸ ਤੇ ਮੈਨੂੰ ਕੋਈ ਭੇਜਿਆ ਨਾ, ਨਾ ਮੇਰੇ ਕੋਲ ਰਿਕਾਰਡ ਮੰਗਿਆ ਤੇ ਮੈਨੂੰ ਮੁਅੱਤਲ ਕਿਹੜੇ ਤਰੀਕੇ ਨਾਲ ਕਰ ਦਿੱਤਾ ਜੀ।
ਧੰਨਵਾਦ। ਸੋ ਜਿੱਥੇ ਅਸੀਂ ਖੜੇ ਆ, ਇਹ ਘਰ ਵੀ ਕਿਰਾਏ ਤੇ ਹੈ ਤੇ ਉਹਨਾਂ ਦਾ ਇਹੀ ਕਹਿਣਾ ਕਿ ਪ੍ਰਸ਼ਾਸਨ ਜਾਂਚ ਕਰ ਲਵੇ। ਔਰ ਹੁਣ ਪ੍ਰਸ਼ਾਸਨ ਦੀਆਂ ਜਿਹੜੀਆਂ ਰਿਪੋਰਟਾਂ ਤਹਿਤ ਜਿਹੜੇ ਪ੍ਰਸ਼ਾਸਨ ਵੱਲੋਂ ਉਹਨਾਂ ਨੂੰ ਸਸਪੈਂਡ ਕੀਤਾ ਗਿਆ ਉਹ ਸੱਚੇ ਆ, ਕੇਵਲ ਕਿਸ਼ਨ ਨਈਅਰ ਸੱਚਾ ਹੈ, ਇਹ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਉਹ ਜਾਂਚ ਦੇ ਦੁਆਰਾ ਪਤਾ ਜਿਹੜਾ ਲੱਗ ਜਾਏਗਾ ਤੇ ਉਹ ਵੀ ਅਪਡੇਟ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਕੈਮਰਾ ਪਰਸਨ ਦਾਨਿਸ਼ ਗੁਪਤਾ ਦੇ ਨਾਲ ਮੈਂ ਦਲਜੀਤ, Great Punjab TV, Tarn Taran.